ਉਹ ਕਿਸਾਨਾਂ ਨੇ ਕਰ ਲਏ ਟਰੈਕਟਰ ਤਿਆਰ, ਹੋ ਗਏ ਦਿੱਲੀ ਵੱਲ ਨੂੰ ਸਿੱਧੇ। ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਕਿਸਾਨ ਆਪਣੇ ਘਰਾਂ ਤੋਂ ਤੁਰ ਪਏ ਨੇ ਤੇ ਦਿੱਲੀ ਵੱਲ ਨੂੰ ਸਿੱਧੇ ਹੋ ਚੁੱਕੇ ਨੇ। ਸਰਬਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ, ਚੇਤਾਵਨੀ ਦਿੱਤੀ ਸਰਕਾਰ ਨੂੰ, ਪਹਿਲਾਂ ਹੀ ਵੱਡਾ ਐਲਾਨ ਕਰ ਦਿੱਤਾ। ਹਾਲੇ ਤਾਂ 14 ਤਰੀਕ ਨੂੰ ਕੇਂਦਰ ਨਾਲ ਮੀਟਿੰਗ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਵੱਡਾ ਕੰਮ ਕਰ ਦਿੱਤਾ। ਆਖਰ ਕਿਉਂ ਦਿੱਲੀ ਨੂੰ ਸਿੱਧੇ ਹੋਏ ਨੇ ਟਰੈਕਟਰ ਟਰਾਲੀਆਂ? ਸਰਬਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣੋ।
ਸਿੰਘ ਪੰਧੇਰ, ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਸੀਗਾ ਵੀ ਅਸੀਂ ਮੋਰਚਿਆਂ ਨੂੰ ਹੋਰ ਮਜ਼ਬੂਤ ਤੇ ਤੇਜ਼ ਕਰਾਂਗੇ, ਉਸੇ ਲੜੀ ਤਹਿਤ ਅੱਜ ਪੂਰੇ ਪੰਜਾਬ 'ਚ ਟਰੈਕਟਰ ਟਰਾਲੀਆਂ ਤਿਆਰ ਹੋ ਰਹੀਆਂ, ਅੰਮ੍ਰਿਤਸਰ 'ਚ ਵੀ, ਤੇ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਬਿਆਸ ਨੂੰ ਚਾਲੇ ਪਾ ਰਹੀਆਂ। ਰਾਤ ਵੱਡਾ ਇਕੱਠ ਬਿਆਸ ਤੇ ਹੋਏਗਾ ਔਰ ਕੱਲ੍ਹ ਚਾਲੇ ਪਾਵਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਫਸਲੀ ਬੀਮਾ ਯੋਜਨਾ, ਇਸ ਕਿਸਮ ਦੀਆਂ ਮੰਗਾਂ ਸਾਡੀਆਂ ਹੈਗੀਆਂ ਨੇ। ਔਰ ਸਰਕਾਰ ਲਗਾਤਾਰ, ਸਰਕਾਰ ਦੀਆਂ ਏਜੰਸੀਆਂ ਸਾਨੂੰ ਖੋਰਾ ਲਾਉਣ ਤੇ ਲੱਗੀਆਂ ਹੋਈਆਂ। ਅਸੀਂ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਦੀ ਜਿਹੜੇ ਬੁੱਤ ਨੂੰ ਏਜੰਸੀਆਂ ਵੱਲੋਂ, ਸਾਡਾ ਮੰਨਣਾ ਏਜੰਸੀਆਂ ਦਾ ਕਾਰਾ ਹੋ ਸਕਦਾ, ਜਿੰਨਾ ਵੀ ਸ਼ਰਾਰਤੀਆਂ ਨੇ ਨੁਕਸਾਨ ਪਹੁੰਚਾਇਆ, ਇਸ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਉਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰਦੇ ਹਾਂ। ਮੈਂ ਫੇਰ ਅਪੀਲ ਕਰਦਾ ਆਪਣੇ ਸਾਰੇ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਨੂੰ, ਆਮ ਜਨਤਾ ਨੂੰ ਵੀ ਜਦੋਂ ਅੰਦੋਲਨ ਦੇਸ਼ ਵਿਆਪੀ ਚਲਿਆ ਜਾਂਦਾ ਵਾ, 26 ਜਨਵਰੀ ਨੂੰ ਸਰਕਾਰ ਹਿਲਾਤੀ ਦੇਸ਼ ਦੇ ਕਿਸਾਨਾਂ ਨੇ, ਲਗਭਗ 15-16 ਸੂਬਿਆਂ 'ਚ ਪ੍ਰੋਗਰਾਮ ਹੋਣ ਦੀਆਂ ਖਬਰਾਂ ਆ ਗਈਆਂ ਸਾਨੂੰ, ਜਿਹੜਾ ਸਾਂਝਾ ਲਗਭਗ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਕੀਤਾ। ਇਸ ਕਰਕੇ ਉਹ ਜਿਹੜੇ ਲੋਕਾਂ ਦੀ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ, ਇਸ ਕਰਕੇ ਅਸੀਂ ਅਪੀਲ ਕਰਦੇ ਵੀ ਧਾਰਮਿਕ ਡੇਰਿਆਂ ਦੀ ਸੁਰੱਖਿਆ ਕੀਤੀ ਜਾਵੇ, ਉੱਥੇ ਕੋਈ ਅਜਿਹਾ ਕਾਰਾ ਨਾ ਕਰੇ। ਪਹਿਲੋਂ ਵੀ ਪੰਜਾਬ ਨੇ ਸੰਤਾਪ ਬੜਾ ਝੇਲਿਆ ਵੀ ਇਹ ਮਸਲਾ ਹੋਰ ਬੰਨੇ ਤੁਰ ਪਵੇ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿੱਤਣ ਦੇ ਰਾਹ ਤੇ।
ਤਾਂ ਤੁਸੀਂ ਸੁਣਿਆ, ਸਰਬਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਟਰਾਲੀਆਂ ਭਰ ਭਰ ਕੇ ਲੋਕ ਜਿਹੜੇ ਨੇ ਆਪ ਮੁਹਾਰੇ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। 13 ਫਰਵਰੀ ਤੋਂ ਮੋਰਚਾ ਚੱਲ ਰਿਹਾ, ਪਰ ਮੋਰਚੇ ਦੇ ਵਿੱਚ ਹਾਲੇ ਤੱਕ ਕੋਈ ਅਜਿਹੀ ਖਬਰ ਨਹੀਂ ਆਈ, ਕੋਈ ਖੁਸ਼ੀ ਦੀ, ਕੋਈ ਰਾਹਤ ਦੀ ਖਬਰ ਨਹੀਂ ਆਈ ਜਿਸ ਤੋਂ ਲੱਗੇ ਕਿ ਕਿਸਾਨ ਇਹ ਅੰਦੋਲਨ ਖਤਮ ਕਰਨਗੇ। ਪਰ ਹੁਣ ਕਿਸਾਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਸਰਕਾਰ ਨੂੰ। ਕਿਸਾਨ ਜਿਹੜੇ ਨੇ ਹੁਣ ਦਿੱਲੀ ਵੱਲ ਨੂੰ ਸਿੱਧੇ ਹੋ ਗਏ ਨੇ। ਸਰਵਣ ਸਿੰਘ ਪੰਧੇਰ ਦੇ ਵੱਲੋਂ ਲਗਾਤਾਰ ਸਮੇਂ-ਸਮੇਂ ਸਿਰ ਵੀਡੀਓ ਪਾ ਕੇ ਇਹ ਦਿਖਾਇਆ ਜਾਂਦਾ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਬਾਰਡਰਾਂ ਦੇ ਉੱਤੇ ਪਹੁੰਚ ਰਹੇ ਨੇ, ਕਿਉਂਕਿ ਕਈ ਲੋਕ ਇਹ ਗੱਲ ਕਹਿ ਰਹੇ ਨੇ ਕਿ ਬਾਰਡਰਾਂ ਦੇ ਉੱਤੇ ਗਿਣਤੀ ਘਟ ਚੁੱਕੀ ਹੈ। ਇੱਕ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ, ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ। ਜਗਜੀਤ ਸਿੰਘ ਡੱਲੇਵਾਲ ਵੀ ਮਰਨ ਵਰਤ ਉੱਤੇ ਬੈਠੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਨੇ ਵੀ 12 ਤਰੀਕ ਨੂੰ ਵੱਡਾ ਇਕੱਠ ਰੱਖ ਲਿਆ। 12 ਫਰਵਰੀ ਨੂੰ ਵੱਡਾ ਇਕੱਠ ਹੋਵੇਗਾ, 14 ਫਰਵਰੀ ਨੂੰ ਕੇਂਦਰ ਨਾਲ ਮੀਟਿੰਗ ਹੋਵੇਗੀ। ਕੇਂਦਰ ਨਾਲ ਮੀਟਿੰਗ ਤੋਂ ਪਹਿਲਾਂ ਹੀ ਵੱਡੇ ਇਕੱਠ ਹੋਣੇ ਸ਼ੁਰੂ ਹੋ ਚੁੱਕੇ ਨੇ। ਆਖਰ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਇਹ